ਜਿਹੜਾ ਆਪਣਾ ਟੋਲ ਟੈਕਸ ਪੈਂਦਾ ਕਾਲਾਝਾੜ ਟੋਲ ਪਲਾਜ਼ਾ, ਇਹ ਇਹਨਾਂ ਦਾ ਇਹ ਏਰੀਆ ਹੋਣ ਕਾਰਨ ਪਿਛਲੇ ਤਕਰੀਬਨ 3 ਮਹੀਨਿਆਂ ਤੋਂ ਅਸੀਂ ਜਿਹੜਾ ਇਹ ਲੋਕਾਂ ਨੇ ਆਪਣੇ ਆਪ ਹੀ ਅਨਆਥੋਰਾਈਜ਼ਡ ਕੱਟ ਬਣਾ ਦਿੱਤਾ ਗਿਆ, ਜੋ ਕਿ ਜਿਹੜਾ ਆਥੋਰਾਈਜ਼ਡ ਕੱਟ ਆ ਉਹ ਅੱਗੇ ਦਿੱਤਾ ਗਿਆ, ਬਿਲਕੁਲ ਇੱਥੋਂ 100 ਮੀਟਰ ਅੱਗੇ ਜਾ ਕੇ। ਇਹ ਜਿਹੜਾ ਲੋਕਾਂ ਦੁਆਰਾ ਐਂ ਇਲੀਗਲ ਕੱਟ ਬਣਾ ਦਿੱਤਾ ਗਿਆ, ਇਹ ਲੋਕ ਇੱਥੋਂ ਦੀ ਬਿਨਾਂ ਰੋਡ ਤੋਂ ਪਿੱਛੋਂ ਦੇਖੇ ਗੱਡੀਆਂ ਰੋਡ ਦੇ ਉੱਪਰ ਚਾੜ੍ਹ ਦਿੰਦੇ ਨੇ, ਜਿਸ ਕਾਰਨ ਤਕਰੀਬਨ ਪਿਛਲੇ 3 ਮਹੀਨਿਆਂ ਤੋਂ ਸਾਨੂੰ ਲਗਾਤਾਰ ਸੜਕ ਹਾਦਸਿਆਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹਦੇ ਵਿੱਚ ਕਈ ਵਾਰ ਕਿਸੇ ਦੇ ਗੰਭੀਰ ਸੱਟ ਵੀ ਲੱਗਦੀ ਆ, ਕਈ ਵਾਰ ਮਾਈਨਰ ਸੱਟ ਵੀ ਲੱਗਦੀ ਹੈਗੀ। ਜਿਸ ਦੇ ਸੰਬੰਧ ਵਿੱਚ ਅਸੀਂ ਤਕਰੀਬਨ ਪਿਛਲੇ 2.5-3 ਮਹੀਨਿਆਂ ਤੋਂ ਜਿਹੜਾ ਕਾਲਾਝਾੜ ਟੋਲ ਪਲਾਜ਼ਾ, ਉੱਥੇ ਦੀ ਜਿਹੜੀ ਮੇਨਟੇਨੈਂਸ ਕਮੇਟੀ ਹੈਗੀ, ਮੇਨਟੇਨੈਂਸ ਡਿਪਾਰਟਮੈਂਟ ਆ, ਉਹਨਾਂ ਕੋਲ ਅਸੀਂ ਕਈ ਵਾਰ ਅਰਜ਼ੀ ਦੇ ਦਿੱਤੀ, ਉਹਨਾਂ ਨੂੰ ਬੇਨਤੀਆਂ ਕਰ ਕਰ ਜ਼ੋਰ ਲਾ ਲਿਆ, ਉਹਨਾਂ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਕੇ ਬਥੇਰੀ ਵਾਰ ਦੇਖ ਲਿਆ, ਪਰ ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਦਿੱਤਾ ਜਾ ਰਿਹਾ। ਉਸ ਤੋਂ ਬਾਅਦ ਉਪਰੰਤ ਅਸੀਂ 1033 ਦੇ ਉੱਪਰ 21 ਮਈ ਨੂੰ ਕੰਪਲੇਂਟ ਦਰਜ ਕਰਾਈ। ਉਸ ਤੋਂ ਬਾਅਦ 23 ਮਈ ਨੂੰ ਫੇਰ ਅਸੀਂ ਫੋਨ ਕੀਤਾ, ਉਹ ਕਹਿੰਦੇ ਵੀ ਅਸੀਂ ਤੁਹਾਡੀ ਕੰਪਲੇਂਟ ਹਾਈਲਾਈਟ ਕਰਕੇ ਪਾ ਦਿੰਦੇ ਹੈਗੇ, ਐਕਸੀਡੈਂਟਲ ਪ੍ਰੋਨ ਏਰੀਆ ਦੇ ਵਿੱਚ ਪਾ ਦਿੰਦੇ ਹੈਗੇ, ਕਹਿੰਦੇ ਵੀ ਤੁਹਾਡੀ ਜਿਹੜੀ ਕੰਪਲੇਂਟ ਆ ਉਹਨੂੰ ਪਹਿਲ ਦੇ ਆਧਾਰ ਤੇ ਦੇਖਿਆ ਜਾਊਗਾ। ਉਸ ਤੋਂ ਬਾਅਦ ਅੱਜ ਅਸੀਂ ਫੇਰ ਕਾਲ ਕੀਤੀ ਉਹਨਾਂ ਨੂੰ, ਉਹਨਾਂ ਨੇ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਐਕਚੁਅਲੀ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਤਾਂ ਇਹ ਕੱਟ ਬਹੁਤ ਛੋਟਾ ਜਿਹਾ ਬਣਾਇਆ ਗਿਆ ਸੀਗਾ, ਉਦੋਂ ਛੋਟਾ ਸਾਈਕਲ, ਮੋਟਰਸਾਈਕਲ ਉਹ ਲੈ ਕੇ ਚੜ੍ਹ ਜਾਂਦੇ ਸੀ। ਉਸ ਤੋਂ ਬਾਅਦ ਇਹ ਕੱਟ ਦਿਨੋਂ ਦਿਨ ਵੱਧਦਾ ਜਾਈ ਗਿਆ, ਗੱਡੀਆਂ ਚੜ੍ਹਨ ਲੱਗ ਗਈਆਂ। ਗੱਡੀਆਂ ਤੋਂ ਬਾਅਦ ਤੁਸੀਂ ਹੁਣ ਦੇਖ ਹੀ ਰਹੇ ਹੋ, ਅਸੀਂ ਇੱਥੇ ਖੜ੍ਹੇ ਹਾਂਗੇ, ਸਾਡੇ ਪਿੱਛੋਂ 18 ਟਾਇਰੇ ਟਰਾਲੇ ਤੱਕ ਵੀ ਇੱਥੋਂ ਦੀ ਰੋਡ ਦੇ ਉੱਪਰ ਚੜ੍ਹ ਜਾਂਦੇ ਨੇ, ਜਿਸ ਦੇ ਕਾਰਨ ਤਕਰੀਬਨ 1-2 ਦਿਨ ਬਾਅਦ ਇੱਥੇ ਸੜਕ ਹਾਦਸਾ ਹੁੰਦਾ ਹੀ ਰਹਿੰਦਾ ਗਾ। ਸਾਡੀ ਤਾਂ ਦੇਖੋ ਇਹੋ ਅਪੀਲ ਹੈਗੀ ਕਿ ਵੀ ਇਹ ਜਿਹੜਾ ਕੱਟ ਹੈਗਾ ਅਨਆਥੋਰਾਈਜ਼ਡ ਬਣਾਇਆ ਗਿਆ ਲੋਕਾਂ ਦੁਆਰਾ ਇਲੀਗਲ ਤੌਰ ਤੇ, ਇਹ ਕੱਟ ਤੁਰੰਤ ਬੰਦ ਕੀਤਾ ਜਾਵੇ ਤਾਂ ਕਿ ਜਿਹੜੇ ਇਹ ਕੱਟ ਦੇ ਕਾਰਨ ਹਾਦਸੇ ਹੋ ਰਹੇ ਨੇ, ਲੋਕਾਂ ਦੀਆਂ ਜਾਨਾਂ ਜੋਖਮ 'ਚ ਪੈ ਰਹੀਆਂ ਨੇ, ਉਹ ਸਾਰਾ ਕੁਝ ਹਾਦਸੇ ਬੰਦ ਹੋ ਸਕਣ, ਉਹਨਾਂ ਨੂੰ ਠੱਲ ਪੈ ਸਕੇ।